ਵੈਂਟੀਲੇਟਰ ਕੋਈ ਇਲਾਜ ਥੋੜ੍ਹਾ ਹੈ। ਬ੍ਰੇਨ ਡੈੱਡ ਤੇ ਮਤਲਬ ਡੈੱਡ।
ਬ੍ਰੇਨ ਡੈਡ ਮਤਲਬ ਡੈਡ।
ਬ੍ਰੇਨ ਡੈੱਡ ਮਤਲਬ ਡੈੱਡ। ਬ੍ਰੇਨ ਡੈੱਡ ਦੀ ਆਵਾਜ਼ ਤੋਂ ਬਾਅਦ ਚ ਤੁਸੀਂ ਉਹਨੂੰ ਰੱਖ ਨਹੀਂ ਸਕਦੇ। ਨਾ, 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 ਕਾਨੂੰਨ ਹੈ, ਬ੍ਰੇਨ ਡੈੱਡ ਆ ਤਾਂ ਘਰਦਿਆਂ ਨੂੰ ਦੱਸੋ। ਆ ਹੁਣ ਜਵੰਦਾ ਜੀ ਜਾਂਦੇ ਜਾਂਦੇ ਬਹੁਤ ਵੱਡੀ ਇੱਕ ਕੁਰਬਾਨੀ ਦੇ ਗਏ ਵੀ ਮੈਂ ਪਿਆ ਹਸਪਤਾਲ ਦੇ ਵਿੱਚ, ਮੇਰੀ ਆਤਮਾ ਕੁਰਲਾਉਂਦੀ ਐ, ਕਿੱਥੇ ਗਏ ਤੁਸੀਂ? ਮੈਂ ਉਹਨਾਂ ਗਾਇਕਾਂ ਨੂੰ ਪੁੱਛਣਾ ਚਾਹੁੰਦਾ, ਤੁਹਾਨੂੰ ਡਾਕਟਰੀ ਆਉਂਦੀ ਹੈ? ਤੁਸੀਂ ਬਾਹਰ ਆ ਕੇ ਮੀਡੀਆ ਦੇ ਵਿੱਚ ਕਹਿ ਰਹੇ ਹੋ ਵੀ ਠੀਕ ਹੈ, ਠੀਕ ਹੈ। ਤੁਹਾਨੂੰ ਪਤਾ ਹੈ ਡਾਕਟਰੀ ਦਾ ਵੀ ਸਪਾਈਨਲ ਕੋਰਡ ਕਦੋਂ ਕੱਟ ਗਈ ਸੀ? ਜਦੋਂ ਅਟੈਕ ਆਏ ਨੇ ਉਦੋਂ ਕੱਟ ਗਈ ਸੀ। ਪਹਿਲੀ ਅਪੀਲ ਤਾਂ ਮੈਂ ਸੀਐਮ ਭਗਵੰਤ ਮਾਨ ਜੀ ਨੂੰ ਕਰਨੀ ਚਾਹਾਂਗਾ। ਲੈ ਤੁਸੀਂ ਮੈਨੂੰ ਵੈਂਟੀਲੇਟਰ ਖਾਲੀ ਪਏ ਦਿਖਾ ਦੂੰ ਤੁਹਾਨੂੰ, 5-5 ਹਜ਼ਾਰ ਚ ਮਿਲਿਆ ਕਰਨਗੇ। ਸੀਐਮ ਸਾਹਿਬ, ਇੱਕ ਕਾਨੂੰਨ ਬਣਾਓ ਵੀ ਜਿਹਦੇ ਵੈਂਟੀਲੇਟਰ ਲੱਗ ਗਿਆ, ਜੇ ਉਹ ਬੰਦੇ ਦੀ ਡੈਥ ਹੋ ਗਈ, ਬ੍ਰੇਨ ਡੈਡ ਬੰਦੇ ਦੇ ਵੈਂਟੀਲੇਟਰ ਲੱਗ ਗਿਆ, ਡੈਥ ਹੋ ਗਈ, ਤਾਂ ਹਸਪੀਟਲ ਪੈਸੇ ਨਹੀਂ ਚਾਰਜ ਕਰੂਗਾ। ਹਸਪਤਾਲਾਂ ਨੂੰ ਤੁਸੀਂ ਹੋਟਲ ਕਿਉਂ ਬਣਾਤਾ? ਤੁਸੀਂ 5 ਸਟਾਰ ਹੋਟਲ ਹੈ ਜਿਹੜਾ, ਉਹਦੇ 'ਚ ਜਿੰਨੇ ਪੈਸੇ ਲੱਗਦੇ ਨੇ, ਉਹਦੇ ਨਾਲੋਂ 10 ਗੁਣਾ ਪੈਸੇ ਲੈ ਰਹੇ ਹੋ। ਆਹ ਦੌਰ ਜਿਹੜਾ ਮੈਡੀਕਲ ਅੱਤਵਾਦ ਹੈ, ਮੈਂ ਇਹਨੂੰ ਕਹਿਣਾ ਚਾਹਾਂਗਾ, 1990 ਤੱਕ ਵੈਂਟੀਲੇਟਰ ਲੁਟੇਰਾ ਨਹੀਂ ਸੀ, 2010 ਤੱਕ ਵੀ ਲੁਟੇਰਾ ਨਹੀਂ ਸੀ। ਇਹ ਤਾਂ ਹੁਣ ਆ ਕੇ ਕਾਰਪੋਰੇਟਾਂ ਨੇ। ਵੈਂਟੀਲੇਟਰ ਤਾਂ ਇੱਕ ਨਾਰਮਲ ਚੀਜ਼ ਹੈ। ਆ ਮੇਰੇ ਕੋਲੇ ਵੈਂਟੀਲੇਟਰ ਦਾ ਛੋਟਾ ਰੂਪ ਪਿਆ ਘਰੇ। ਜੇ ਬਚਣਾ ਹੈ ਬੰਦੇ ਨੇ, ਇਹਦੇ ਤੇ ਹੀ ਬਚ ਜਾਂਦਾ ਹੈ। ਮਰੀਜ਼ ਹਜ਼ਾਰਾਂ ਮਿਲ ਜਾਣਗੇ ਜਿਹੜੇ ਬਚੇ ਨਹੀਂ, ਪਰ ਬਚਿਆ ਉਹਨਾਂ ਦਾ ਘਰ ਵੀ ਨਹੀਂ, ਉਹਨਾਂ ਦੀ ਜ਼ਮੀਨ ਵੀ ਨਹੀਂ, ਉਹਨਾਂ ਦਾ ਪੈਸਾ ਵੀ ਨਹੀਂ ਬਚਿਆ। ਤੁਸੀਂ ਦੇ ਕੇ ਆਉਂਦੇ ਹੋ ਪੰਜਾਬੀਓ 25 ਲੱਖ, 20 ਲੱਖ, ਕਦੇ ਉਹਦੇ ਬਿੱਲ ਚੈੱਕ ਕਰਿਓ। ਉਹਦੇ ਵਿੱਚ ਜੇ ਤੁਹਾਡਾ ਮਰੀਜ਼ ਦਾਖਲ ਹੈ ਤਾਂ ਉਹਦੇ ਵਿੱਚ ਵਿਜ਼ਿਟਾਂ ਪਾਈਆਂ ਹੁੰਦੀਆਂ ਨੇ। 35,000 ਰੁਪਈਆ ਇੱਕ ਗੇੜੇ ਦੇਖਣ ਆਇਆ ਫਲਾਣਾ ਡਾਕਟਰ, 45,000 ਰੁਪਈਆ ਆਹ ਡਾਕਟਰ ਦੇਖਣ ਆਇਆ, 32,000 ਰੁਪਈਆ ਆਹ ਡਾਕਟਰ ਦੇਖਣ ਆਇਆ। ਮੈਨੂੰ ਇੱਕ ਪੇਸ਼ੈਂਟ 35 ਲੱਖ ਰੁਪਈਆ ਖਰਚ ਕੇ ਆ ਕੇ ਕਹਿੰਦਾ, ਜਦੋਂ ਅਸੀਂ ਪੁੱਛਦੇ ਸੀ ਕਾਰਪੋਰੇਟ ਹਸਪਤਾਲ ਨੂੰ ਵੀ ਸਾਡੇ ਮਰੀਜ਼ ਦੀ ਹਾਲਤ ਕੀ ਹੈ, ਤਾਂ ਉਹ ਕਹਿੰਦਾ ਸੀ ਵੀ 80% ਇਲਾਜ ਅਸੀਂ ਕਰਾਂਗੇ, 20% ਭਗਵਾਨ ਕਰੂਗਾ। ਇਹ ਵਿਗਿਆਨ 'ਚ ਨਹੀਂ, 100% ਹੀ ਤੁਹਾਨੂੰ ਕਰਨਾ ਪੈਣਾ। ਜਦੋਂ ਅਸੀਂ ਇਮਾਰਤ ਦੇਖ ਕੇ ਹਸਪਤਾਲ 'ਚ ਦਾਖਲ ਹੋ ਜਾਂਦੇ ਹਾਂ, ਵੱਡੇ ਵੱਡੇ ਨਾਂ, ਸਿਕਿਉਰਿਟੀ ਖੜ੍ਹੀ ਹੈ, ਕਾਰਾਂ ਐ ਖੜ੍ਹੀਆਂ ਨੇ, ਤਾਂ ਉੱਥੇ ਐਡਮਿਟ ਕਰਾ ਲੈਂਦੇ ਹਾਂ। ਜਦੋਂ ਮਰੀਜ਼ ਕਹਿੰਦਾ ਵੀ ਯਾਰ ਮੈਂ ਐਡਮਿਟ ਤਾਂ ਹੋ ਗਿਆ, ਪਰ ਫਰਕ ਕੋਈ ਵੀ ਨਹੀਂ, ਤਾਂ ਅਸੀਂ ਪੁੱਛਦੇ ਹਾਂ, ਤੇਰਾ ਦੇਖ ਬਿੱਲ ਕਿਹੜਾ ਹੈ ਤੇਰਾ, ਉਹਦੇ ਵਿੱਚ ਕਿਹੜਾ ਡਾਕਟਰ ਚੈੱਕ ਕਰਦਾ, ਆਪਾਂ ਉਹਦੀ ਡਿਗਰੀ ਦੇਖ ਲਈਏ। ਜਦ ਅਸੀਂ ਡਿਗਰੀ ਚੈੱਕ ਕਰਦੇ ਹਾਂ, ਉਹ ਡਾਕਟਰ ਤਾਂ ਉੱਥੇ ਸਿਰਫ ਅੱਧੇ ਘੰਟੇ ਦੀ ਵਿਜ਼ਿਟ ਲਈ ਆਉਂਦਾ ਹੈ। ਪਹਿਲਾ ਕੰਮ ਸੀ rajvirjawanda ਨੂੰ ਚੱਕਣਾ ਸਹੀ, ਦੂਜਾ ਕੰਮ ਸੀ 4-5 ਘੰਟਿਆਂ ਦੇ ਵਿੱਚ ਵਿੱਚ ਸੀਟੀ ਸਕੈਨ ਕਰਨਾ।
ਤੁਸੀਂ ਦੱਸੋ ਜੀ ਵੀ ਕੋਈ ਸਿਟੀ ਸਕੈਨ ਦਾ ਸਮਾਂ ਜਾਰੀ ਹੋਇਆ ਹੋਵੇ, ਕੋਈ ਬਿਆਨ ਆਇਆ ਹੋਵੇ? ਜਿੰਨਾ ਚਿਰ ਆਪਾਂ ਨੇ ਵੀਡੀਓ ਨਹੀਂ ਚਲਾਈ, ਓਨਾ ਚਿਰ ਸਕੈਨ ਵੱਲ ਕਿਸੇ ਦਾ ਧਿਆਨ ਹੈਗਾ ਸੀ? ਜਦ ਕਿਤੇ ਹਸਪਤਾਲ 'ਚ ਜਾਓ ਤਾਂ ਸਵਾਲ ਕਰਨੇ ਸਿੱਖ ਲਓ। ਤੁਸੀਂ ਇੱਕ ਚੀਜ਼ ਖਰੀਦ ਰਹੇ ਹੋ।
ਕਿਹੜੇ ਕਿਹੜੇ ਸਵਾਲ, ਕਿਹੜੇ ਕਿਹੜੇ ਸਵਾਲ?
ਨੰਬਰ 1 ਇਹ ਸਵਾਲ ਵੀ ਸਾਡਾ ਜਿਹੜਾ ਡਾਇਗਨੋਜ਼ ਕਰ ਰਹੇ ਹੋ ਤੁਸੀਂ, ਉਹਦੀ ਰਿਪੋਰਟਿੰਗ ਸਾਨੂੰ ਪਹਿਲੇ 12 ਘੰਟਿਆਂ 'ਚ ਦਿਓ। ਤੁਸੀਂ ਸਾਡੀ ਸਕੈਨ ਕਰ ਲਈ, ਰਿਪੋਰਟ ਤੁਸੀਂ ਅੰਦਰ ਜਮ੍ਹਾਂ ਕਰ ਲੈਂਦੇ ਹੋ ਤੇ ਸਾਨੂੰ ਦੇ ਦਿੰਦੇ ਹੋ ਸਮਰੀ। ਰਿਪੋਰਟ ਜਦੋਂ ਹੁੰਦੀ ਹੈ ਸਿਟੀ ਸਕੈਨ ਦੀ, ਉਹ ਨਹੀਂ ਕੋਈ ਹਸਪਤਾਲ ਦਿੰਦਾ, ਉਹਦੀਆਂ ਫਿਲਮਾਂ ਨਹੀਂ ਦਿੰਦਾ। ਐਂਡ ਤੇ ਛੁੱਟੀ ਦੇ ਵੇਲੇ ਆਪਦੇ ਕਾਰਡ ਤੇ ਬਣਾ ਕੇ ਦੇ ਦਿੰਦਾ। ਪਹਿਲੇ 10 ਘੰਟਿਆਂ 'ਚ ਸਾਨੂੰ ਸਾਰੇ ਟੈਸਟ ਮਿਲਣ ਤਾਂ ਜੋ ਅਸੀਂ ਕਿਸੇ ਹੋਰ ਨੂੰ ਜਾ ਕੇ ਉਹ ਟੈਸਟ ਦਿਖਾ ਸਕੀਏ। ਸਾਡੇ ਬਿਮਾਰੀਆਂ ਹੁੰਦੀਆਂ ਨੇ ਹੋਰ, ਇਲਾਜ ਕਰਦਾ ਹੋਰ। ਅਸੀਂ ਕਾਰਡੀਓਲੋਜਿਸਟ ਤੋਂ ਇਕੱਲੇ ਸਟੰਟ ਪਵਾ ਸਕਦੇ ਹਾਂ, ਪੇਸਮੇਕਰ ਪਵਾ ਸਕਦੇ ਹਾਂ, ਅਸੀਂ ਹਾਰਟ ਦੀ ਸਰਜਰੀ ਨਹੀਂ ਕਰਾ ਸਕਦੇ ਕਾਰਡੀਓਲੋਜਿਸਟ ਤੋਂ। ਆਹ ਘੰਡ ਦੇ ਵਿੱਚ ਇੰਨਾ ਕੁ ਰਸਤਾ ਹੈ, ਇੰਨਾ ਕੁ ਰਸਤਾ ਟੁੱਟ ਗਿਆ ਤਾਂ ਬ੍ਰੇਨ ਡੈੱਡ ਹੈ। ਜਦ ਇਹ ਰਸਤਾ ਨਾ ਟੁੱਟਿਆ, ਕੱਲੀ ਸੋਜ ਆ ਗਈ ਬ੍ਰੇਨ ਨੂੰ, ਜੇ ਸਿਰ 'ਚ ਸੱਟ ਲੱਗ ਜੇ, ਸਿਰ ਨੂੰ ਸੋਜ ਆ ਗਈ, ਤਾਂ ਉਹਨੂੰ ਕਹਿੰਦੇ ਨੇ ਵੀ ਬੇਹੋਸ਼ ਹੋ ਗਿਆ, ਹੋਸ਼ 'ਚ ਆ ਜੂ, ਕੋਮਾ 'ਚ ਚਲਿਆ ਗਿਆ।